ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿੱਚ 26 ਤੇ 27 ਸਤੰਬਰ ਨੂੰ ਲੱਗੇ ਕਿਸਾਨ ਮੇਲੇ ਵਿੱਚ ਕਿਸਾਨ ਭਰਾਵਾਂ ਵੱਲੋਂ agrizone ਨੂੰ ਮਿਲਿਆ ਭਰਵਾਂ ਹੁੰਗਾਰਾ। ਭਾਰੀ ਗਿਣਤੀ ਵਿੱਚ ਕਿਸਾਨ ਸਾਡੇ ਸਟਾਲ ਤੇ ਪਹੁੰਚੇ, ਖੇਤੀ ਸੰਦ ਬੁੱਕ ਕਰਵਾਏ ਅਤੇ ਗੇਮ ਖੇਡ ਕੇ ਡਿਸਕਾਊਂਟ ਵੀ ਜਿੱਤੇ। ਇਹ ਪਿਆਰ ਅਤੇ ਸਤਿਕਾਰ ਸਾਡੇ ਲਈ ਵੱਡੀ ਪ੍ਰੇਰਣਾ ਹੈ।
ਲਓ ਜੀ, 7500 ਆ ਬਠਿੰਡੇ ਵਾਲੇ ਵਾਸਤੇ ਤਾੜੀਆਂ। ਆ ਠਾਠਾਂ ਮਾਰਦਾ ਇਕੱਠ ਅੱਜ ਦੇਖਦੇ ਕਿ agrizone ਵਾਲੇ ਜੋ ਵੀ ਕਹਿੰਦੇ ਨੇ, ਉਹ ਕਰਕੇ ਵਿਖਾਉਂਦੇ ਨੇ।
ਮੌਕੇ ਤੇ ਪਹੁੰਚੇ ਕਿਸਾਨ ਭਰਾਵਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਉਹ agrizone ਬਾਰੇ ਕੀ ਕਹਿੰਦੇ ਹਨ।
ਅਸੀਂ ਅੱਜ ਕਿਸਾਨ ਮੇਲੇ ਤੇ ਆਏ ਤੇ PAU।
ਠੀਕ ਆ ਵੀਰ ਜੀ।
ਤੇ ਇੱਥੇ ਅਸੀਂ ਹੋਰਾਂ ਦੇ ਵੀ ਸਾਰਿਆਂ ਦੇ ਤਕਰੀਬਨ ਗਏ ਹਾਂ, ਹਰ ਇੱਕ ਦੇ। ਤੇ ਫਿਰ ਇਹਨਾਂ ਦੇ ਆਏ agrizone ਵਾਲਿਆਂ ਦੇ, ਇਹਨਾਂ ਦੇ ਅਸੀਂ laserleveler ਇਹ ਬੁੱਕ ਕੀਤਾ। ਪਹਿਲਾਂ ਸਾਡੇ ਕੋਲ ਇਹਨਾਂ ਦਾ 8 ਫੁੱਟਾ superseeder ਵੀ ਚੱਲਦਾ, ਬਹੁਤ ਵਧੀਆ ਚੱਲਦਾ superseeder, ਤੇ ਇਹਨਾਂ ਦੀ ਆਪਣੇ ਸਰਵਿਸ ਬਹੁਤ ਚੰਗੀ ਆ।
ਠੀਕ ਆ ਵੀਰ ਜੀ।
ਆਮ ਕੰਪਨੀਆਂ ਨਾਲੋਂ ਬਹੁਤ ਵਧੀਆ ਚੱਲਦਾ ਹੈ। ਸਭ ਤੋਂ ਪਲੱਸ ਪੁਆਇੰਟ ਇਹ ਆ, ਇਹਨਾਂ ਨੂੰ ਭਾਵੇਂ ਰਾਤ ਨੂੰ 1 ਵਜੇ ਫੋਨ ਕਰ ਲਓ, 1:30 ਵਜੇ ਕਰ ਲਓ, ਇਹ ਖੱਤੇ 'ਚ ਪਹੁੰਚਦੇ ਆ।
ਗਾਹਾਂ ਵਾਸਤੇ ਜਿਹਨੇ ਲੈਣਾ agrizone ਦਾ ਲਓ, ਇਹਨਾਂ ਦੀ ਸਰਵਿਸ ਬਹੁਤ ਵਧੀਆ। ਜਦ ਤੁਸੀਂ ਫੋਨ ਕਰੋਗੇ, ਘੰਟੇ ਡੇਢ ਘੰਟੇ ਦੇ ਵਿੱਚ ਤੁਹਾਡੇ ਜਿੱਥੇ ਹੋਣਗੇ ਉਹ ਉੱਥੇ ਹੀ ਪਹੁੰਚ ਜਾਂਦੇ ਨੇ ਗੱਡੀ ਲੈ ਕੇ, ਸਰਵਿਸ ਵੀ ਕਰਦੇ ਨੇ। ਇਸ ਵਾਰ ਪਿੱਛੇ ਲਿਆਂਦੀ ਐਤਕੀਂ ਸਰਵਿਸ ਵਾਸਤੇ ਫੋਨ ਆ ਗਿਆ।
3 ਸਾਲ ਦੀ ਗਾਰੰਟੀ ਆ ਜੀ, ਨਾ ਕਿ ਵਾਰੰਟੀ ਨਹੀਂ ਹੈਗੀ, ਗਾਰੰਟੀ ਆ। 3 ਸਾਲ ਦੇ ਵਿੱਚ ਕੁਝ ਵੀ ਹੁੰਦਾ ਇਹ ਬਦਲ ਕੇ ਦੇਣਗੇ।
ਗੇਅਰ ਬਕਸੇ ਨਾਲੇ ਮਸ਼ੀਨ ਹੁੰਦੀ ਆ, ਗੇਅਰ ਬਕਸੇ ਦੇ ਕੰਪਨੀ 3 ਸਾਲ ਦੀ ਜ਼ਿੰਮੇਵਾਰੀ ਚੱਕ ਲਈ। ਹੁਣ ਤਾਂ ਕਿਸਾਨ ਜਮਾਂ ਬੇਫਿਕਰ ਚਲੋ ਜੀ।
ਹੋ ਗਿਆ। ਐਦੂੰ ਵਧੀਆ ਕੋਈ ਉਹ ਨਹੀਂ ਜੀ।
ਠੀਕ ਹੈ ਜੀ।
ਸਾਰਾ ਮੇਲਾ ਘੁੰਮ ਘੁਮਾ ਕੇ ਦੇਖਿਆ ਸੀ, ਸਭ ਤੋਂ ਵਧੀਆ ਲੱਗਿਆ ਸਾਨੂੰ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਸਰਪੰਚ।
ਮੈਂ ਇੱਥੇ ਹੋਰ ਕੰਪਨੀਆਂ ਦੇ ਵੀ superseeder ਦੇਖੇ ਹਨ, ਪਰ ਜੋ agrizone ਦਾ superseeder ਹੈ, ਉਹ ਮੈਨੂੰ ਬਹੁਤ ਵਧੀਆ ਲੱਗਿਆ।
ਇੱਕ ਤਾਂ ਜਿਹੜੀ ਸਾਨੂੰ ਮੇਨ ਇਹਨਾਂ ਦੀ ਖਾਸੀਅਤ ਲੱਗੀ ਆ ਵੀ ਜਿਹੜਾ ਗੇਅਰ ਬਾਕਸ ਆ, ਜੇ 'ਚ ਕੋਈ ਪ੍ਰੋਬਲਮ ਆਉਂਦੀ ਆ, ਕੰਪਨੀ ਗਰੰਟੀ ਦਿੰਦੀ ਆ।
ਤੇ ਯਾਨੀ ਕਿ ਸਰਵਿਸ ਪੱਖੋਂ ਬਹੁਤ ਵਧੀਆ, ਯਾਨੀ ਕਿ ਇਹ superseeder ਆ ਵੀ ਯਾਨੀ ਕਿ ਜਦੋਂ ਕਹਿ ਦਈਏ ਵੀ ਉਦੋਂ ਹੀ ਯਾਨੀ ਕਿ ਆਪਣੇ ਕੋਲੇ ਹਾਜ਼ਰ ਆ, ਵੀ ਤੁਸੀਂ ਰਾਤ ਨੂੰ ਸੱਦੋ, ਦਿਨੇ ਸੱਦੋ, ਇਹਨਾਂ ਦੀ ਯਾਨੀ ਕਿ ਹਰ ਪੱਖ ਤੋਂ ਯਾਨੀ ਕਿ ਵਧੀਆ ਸਰਵਿਸ।
ਹਾਂਜੀ ਕਿਸਾਨ ਭਰਾਵੋ, ਕਿਵੇਂ ਹੋ?
ਸਤਿ ਸ਼੍ਰੀ ਅਕਾਲ।
superseeder ਆ, ਬਹੁਤ ਵਧੀਆ ਚੱਲ ਰਿਹਾ, ਸਾਡੇ ਕੋਲੇ 3 ਸਾਲ ਤੋਂ ਚੱਲ ਰਿਹਾ, ਬਹੁਤ ਵਧੀਆ। ਇਹਦੀ ਹੁਣ 3 ਸਾਲਾਂ ਦੀ ਗਾਰੰਟੀ ਦਿੱਤੀ ਗਈ ਆ ਕੰਪਨੀ ਵੱਲੋਂ। ਕੋਈ ਵੀ ਚੀਜ਼ ਇਹਦੀ ਕੋਈ ਟੁੱਟ ਭੱਜ ਹੁੰਦੀ ਆ, ਉਹ ਕੰਪਨੀ ਵਾਲੇ ਆਪਣੇ ਘਰੇ ਆ ਕੇ ਕਰਕੇ ਜਾਣਗੇ। ਕੋਈ ਵੀ ਦਿੱਕਤ ਆਵੇ, ਆਪਾਂ ਕੰਪਨੀ ਵਾਲਿਆਂ ਨੂੰ ਦੱਸ ਸਕਦੇ ਹਾਂ।
ਵੀ ਇਹਦੇ ਗੇਅਰ ਦੇ ਉੱਤੇ ਵੀ 3 ਸਾਲ ਦੀ ਗਾਰੰਟੀ ਹੈ ਤੇ ਇਹਦਾ ਗੇਅਰ ਵੀ ਦੋਨੇ ਪਾਸੇ ਦੇ ਰਹੇ, ਜਿਹੜੀ ਸਾਈਡ ਮਰਜ਼ੀ ਲੈ ਸਕਦੇ ਆ। ਤੇ ਗੇਅਰ ਦੇ ਉੱਤੇ ਜਿਵੇਂ ਗਾਰੰਟੀ ਦੇ ਰਹੀ ਹੈ ਵੀ ਮਤਲਬ ਵਾਰੰਟੀ ਨਹੀਂ, ਇਹ ਚੇਂਜ ਕਰਕੇ ਦੇਣਗੇ। ਸਾਨੂੰ ਬਹੁਤ ਵਧੀਆ ਲੱਗਿਆ ਉਰੇ ਆ ਕੇ।
ਯਾਨੀ ਗੇਅਰ ਦੀ ਟੈਕਸ਼ਨ ਕੰਪਨੀ ਨੇ ਫ੍ਰੀ ਕਰਤੀ ਜ਼ਿਮੀਂਦਾਰ ਰੰਗ ਦਾ ਸਾਨੂੰ ਕਿਵੇਂ ਲੱਗਿਆ, ਪਾਊਡਰ ਪੇਂਟ ਆ?
ਹਾਂ ਜੀ ਹਾਂ, ਫ੍ਰੀ ਕਰਤੀ ਜੀ। ਰੰਗ ਬਹੁਤ ਵਧੀਆ ਜੀ ਇਹਨਾਂ ਦਾ। ਰੰਗ ਦੀ ਕੁਆਲਿਟੀ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ, ਇਹਨਾਂ ਦੀ ਬਹੁਤ ਜ਼ਿਆਦਾ ਵਧੀਆ ਹੈ।
ਸਰਵਿਸ ਦਾ agrizone ਦੇ ਵੀਰੇ ਤੁਹਾਨੂੰ ਖੇਤਾਂ 'ਚ ਦੇ ਰਹੀ ਹੈ ਕੰਪਨੀ?
ਉਹ ਤਾਂ ਸਾਨੂੰ ਪਤਾ ਹੀ ਹੈ, ਹਾਂ ਜੀ ਹਾਂ। ਹਾਂ, ਖੇਤਾਂ 'ਚ ਸਰਵਿਸ ਆ ਰਹੀ ਹੈ।
ਜੋ agrizone ਕਹਿੰਦਾ ਕਰਕੇ ਦਿਖਾਉਂਦਾ?
ਹਾਂ ਜੀ ਹਾਂ, ਪੂਰਾ ਜੀ।
ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਜਿਹੜਾ ਖੇਤੀ ਸੰਦ ਬੁੱਕ ਕੀਤਾ ਹੈ, ਉਹ ਤੁਹਾਡੇ ਖੇਤਾਂ ਵਿੱਚ ਤੁਹਾਡੀ ਆਮਦਨ ਵਧਾਵੇ ਅਤੇ ਲੰਬੇ ਸਮੇਂ ਤੱਕ ਤੁਹਾਡਾ ਸਾਥ ਦੇਵੇ। agrizone ਹਮੇਸ਼ਾ ਤੁਹਾਡੇ ਨਾਲ ਖੜਾ ਹੈ ਅਤੇ ਤੁਹਾਨੂੰ ਖੇਤਾਂ ਵਿੱਚ ਸਰਵਿਸ ਦੇਣ ਲਈ ਤਿਆਰ ਹੈ। agrizone ਜੋ ਕਹਿੰਦਾ ਹੈ, ਉਹ ਕਰਕੇ ਦਿਖਾਉਂਦਾ ਹੈ।